ਦਾ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਰਾਜਾ ਵੜਿੰਗ ਤੇ ਹਮਲਾ ਬੋਲਿਆ ਗਿਆ ਹੈ। ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ harpal cheema ਨੇ ਰਾਜਾ ਵੜਿੰਗ ਤੇ ਤਿੱਖਾ ਨਿਸ਼ਾਨਾ ਸਾਧਿਆ। ਰਾਜਾ ਵੜਿੰਗ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ। ਚੀਮਾ ਦੇ ਵੱਲੋਂ ਰਾਜਾ ਵੜਿੰਗ ਤੇ ਇਹ ਵੀ ਇਲਜ਼ਾਮ ਲਗਾਏ ਗਏ ਨੇ। ਚੀਮਾ ਨੇ ਕਿਹਾ ਕਿ ਰਾਜਾ ਵੜਿੰਗ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇ। ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਹਰਪਾਲ ਸਿੰਘ ਚੀਮਾ ਦੇ ਵੱਲੋਂ ਇਹ ਵੀ ਮੰਗ ਕਰ ਦਿੱਤੀ ਗਈ ਹੈ। ਦਰਅਸਲ ਰਾਜਾ ਵੜਿੰਗ ਦੇ ਵੱਲੋਂ ਅਫੀਮ ਦੀ ਖੇਤੀ ਦੀ ਵਕਾਲਤ ਕੀਤੀ ਗਈ, ਹਮਾਇਤ ਕੀਤੀ ਗਈ ਤੇ ਉਸ ਤੋਂ ਬਾਅਦ 'ਚ ਹੀ ਕੈਬਨਿਟ ਮੰਤਰੀ harpal cheema ਦਾ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਰਾਜਾ ਵੜਿੰਗ ਤੇ ਉਹਨਾਂ ਤਿੱਖਾ ਨਿਸ਼ਾਨਾ ਸਾਧਿਆ। harpal cheema ਨੇ ਕਿਹਾ ਕਿ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇ। ਉੱਥੇ harpal cheema ਦੇ ਵੱਲੋਂ ਕਿਹਾ ਗਿਆ ਕਿ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ।
ਗੱਲ ਆ ਕਿ ਜਿਹੜੀ ਅੱਛੀ ਮੁਹਿੰਮ ਚੱਲ ਰਹੀ ਕਾਂਗਰਸ ਪਾਰਟੀ ਜਿਹੜੀ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ, ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ, ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇਗੇ, ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ, ਨਸ਼ਿਆਂ ਨੂੰ ਪ੍ਰਮੋਟ ਕੀਤਾ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ। ਇਹੀ ਗੱਲ ਆ ਕਿ ਜਿਹੜੀ ਅੱਛੀ ਮੁਹਿੰਮ ਚੱਲ ਰਹੀ ਆ, ਜਿਹੜੀ ਮੁਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ, ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਕ੍ਰਿਟਿਸਾਈਜ਼ ਕਰ ਰਹੇ ਨੇ। ਕਾਂਗਰਸ ਪਾਰਟੀ ਜਿਹੜੀ ਆ, ਉਹ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ, ਅਕਾਲੀ ਦਲ ਬੀਜੇਪੀ ਵਾਲੇ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ, ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ, ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਵੀ ਕੀਤਾ, ਪਰ ਲੇਕਿਨ ਪੰਜਾਬ ਨੂੰ ਨਸ਼ਿਆਂ ਵੱਲ ਧੱਕਿਆ। ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਹਾਂ, ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ, ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ। ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ, ਬਹੁਤ ਸਾਰੇ ਅਕਾਲੀਆਂ ਦਾ ਡੋਪ ਟੈਸਟ ਕਰਵਾਉਣਾ ਪਊਗਾ, ਉਹਨਾਂ ਨੂੰ ਵੀ ਲਿਆ ਕੇ ਐਡਮਿਟ ਕਰਾਉਣਾ ਪਊਗਾ।
ਤਾਂ ਸਾਡੇ ਨਾਲ ਕਾਂਗਰਸ ਪਾਰਟੀ ਦੇ ਵਿਧਾਇਕ ਸੁਖਵਿੰਦਰ ਕੋਟਲੀ ਜੁੜ ਚੁੱਕੇ ਨੇ। ਕੋਟਲੀ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਕੋਟਲੀ ਸਾਹਿਬ, ਤੁਸੀਂ ਵੀ harpal cheema ਜੀ ਦਾ ਬਿਆਨ ਸੁਣਿਆ ਹੋਵੇਗਾ। ਉਹਨਾਂ ਨੇ ਸਿੱਧੇ ਤੌਰ ਤੇ ਰਾਜਾ ਵੜਿੰਗ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ। ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ, ਮੈਨੂੰ ਬੜਾ ਅਫਸੋਸ ਹੈ ਇਹਨਾਂ ਦੇ ਬਿਆਨ ਦੇ ਉੱਪਰ ਕਿ ਜਿਹੜੇ ਸਾਨੂੰ ਨਸ਼ੇ ਪ੍ਰਮੋਟ ਕਰਨ ਦਾ ਸਾਡੇ ਤੇ ਦੋਸ਼ ਲਾ ਰਹੇ ਨੇ, ਜਿਨ੍ਹਾਂ ਨੇ ਕਿਹਾ ਸੀਗਾ ਕਿ ਅਸੀਂ 3 ਮਹੀਨੇ ਦੇ ਅੰਦਰ ਨਸ਼ਾ ਬੰਦ ਕਰਾਂਗੇ, 3.5 ਸਾਲ ਦੇ ਅੰਦਰ ਜੋ ਪੰਜਾਬ ਨੂੰ ਨਸ਼ਾ ਤਸਕਰਾਂ ਨੇ ਸਰਕਾਰਾਂ ਦੇ ਨਾਲ ਰਲ ਕੇ ਪੰਜਾਬ ਨੂੰ ਬਰਬਾਦ ਕੀਤਾ, ਉਹ ਤੁਹਾਡੇ ਸਾਹਮਣੇ ਹੈ। ਇਹ ਗੱਲ ਕੋਈ ਲੋਕਾਂ ਦੇ ਕੋਲੋਂ ਲੁਕੀ ਛੁਪੀ ਨਹੀਂ ਹੈ। ਜਿਸ ਸਰਕਾਰ ਦੇ ਕੋਲੋਂ ਕੰਟਰੋਲ ਨਹੀਂ ਹੋ ਰਿਹਾ, ਉਹ ਅੱਜ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਤੇ ਦੂਸਰੀਆਂ ਪਾਰਟੀਆਂ ਵਾਲੇ ਪੰਜਾਬ ਨੂੰ ਨਸ਼ਿਆਂ ਦੇ ਵੱਲ ਧੱਕਣਾ ਚਾਹੁੰਦੇ ਨੇ। ਦੂਸਰਾ, ਜਿਹੜਾ ਉਹਨਾਂ ਨੇ ਕਿਹਾ ਕਿ ਡੋਪ ਟੈਸਟ ਕਰਵਾਉਣੇ ਚਾਹੀਦੇ ਨੇ, ਮੇਰੇ ਖਿਆਲ ਦੇ ਅੰਦਰ ਮੈਂ ਦਾਅਵੇ ਨਾਲ ਕਹਿਣ ਲੱਗਾ ਕਿ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਐਮਐਲਏ ਸਾਹਿਬਾਨ ਦਾ, ਔਰ ਮੈਂ ਵੀ ਆ ਜਾਨਾ, ਮੈਂ ਪੰਜਾਬ ਦੀ ਵਿਧਾਨ ਸਭਾ ਦਾ ਐਮਐਲਏ ਆ, ਦੱਸੋ ਕਿਹੜੇ ਦਿਨ ਕਿੱਥੇ ਟੈਸਟ ਕਰਾਉਣਾ, ਸਾਰੇ ਇਹਨਾਂ ਦੇ ਐਮਐਲਏ ਲੈ ਆਓ ਤੇ ਅਸੀਂ ਆ ਜਾਂਦੇ ਆ। ਸਾਰਿਆਂ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਦਾ ਡੋਪ ਟੈਸਟ ਕਰਵਾਓ ਤੇ ਅਸੀਂ ਕਰਵਾਉਣ ਲਈ ਤਿਆਰ ਆ। ਅਸੀਂ ਕਦੋਂ ਕਹਿੰਦੇ ਆ ਕਿ ਅਸੀਂ ਨਸ਼ੇੜੀ ਆ? ਅਸੀਂ ਕਦੋਂ ਕਹਿੰਦੇ? ਇਹਦਾ ਮਤਲਬ ਹੈ ਇਹ ਸਾਡੇ ਤੇ ਇਲਜ਼ਾਮ ਲਾ ਰਹੇ ਨੇ ਕਿ ਇਹਨਾਂ ਦੇ,
ਨਹੀਂ ਕੋਹਲੀ ਸਾਹਿਬ, ਇਹ ਬਿਆਨ ਉਸ ਸੰਦਰਭ 'ਚ ਦਿੱਤਾ ਗਿਆ, ਉਸ ਕੰਟੈਕਸਟ ਦੇ ਵਿੱਚ ਇਹ ਬਿਆਨ ਹੈ ਕਿ ਜੋ ਰਾਜਾ ਵੜਿੰਗ ਦੇ ਵੱਲੋਂ ਅਫੀਮ ਦੀ ਖੇਤੀ ਦੀ ਹਮਾਇਤ ਕੀਤੀ ਗਈ, ਰਵਾਇਤੀ ਨਸ਼ੇ ਦੀ ਹਮਾਇਤ ਕੀਤੀ ਗਈ ਹੈ।
ਮੇਰੇ ਖਿਆਲ ਦੇ ਅੰਦਰ ਮੈਂ ਸਰਚ ਕਰ ਰਿਹਾ ਸੀਗਾ, ਇਹ ਬਿਆਨ ਤਾਂ ਬਹੁਤ ਸਾਰ ਚਿਰ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਚੁੱਕੇ ਨੇ ਕਿ ਰਵਾਇਤੀ ਨਸ਼ਿਆਂ ਵਾਲੇ ਪਾਸੇ ਨੂੰ ਜਾਣਾ ਚਾਹੀਦਾ। ਮੈਂ ਬਹੁਤਾ ਇਹਨਾਂ ਚੀਜ਼ਾਂ ਦਾ ਹਮਾਇਤੀ ਨਹੀਂ ਹਾਂ, ਕਿਉਂਕਿ ਮੈਂ ਨਸ਼ੇੜੀ ਨਹੀਂ ਹਾਂ, ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ।
ਨਹੀਂ ਕੋਹਲੀ ਸਾਹਿਬ, ਸਵਾਲ ਇਹ ਵੀ ਹੈ ਕਿ ਫਿਰ ਰਾਜਾ ਵੜਿੰਗ ਦਾ ਬਿਆਨ ਨਿੱਜੀ ਸਮਝਿਆ ਜਾਵੇ, ਕਿਉਂਕਿ ਹਾਲਾਂਕਿ ਪ੍ਰਧਾਨ ਨੇ ਉਹ ਪੰਜਾਬ ਕਾਂਗਰਸ ਦੇ, ਫਿਰ ਕੀ ਪੰਜਾਬ ਕਾਂਗਰਸ ਰਵਾਇਤੀ ਨਸ਼ੇ ਦੀ ਹਮਾਇਤ ਕਰਦੀ ਹੈ, ਵਕਾਲਤ ਕਰਦੀ ਹੈ?
ਸਾਰਿਆਂ ਨਾਲੋਂ ਪਹਿਲਾਂ ਜਿਹੜਾ ਪੰਜਾਬ ਦੇ ਲਈ ਇਹ ਰਿਸਰਚ ਲੋਕਾਂ ਦੇ ਕੋਲੋਂ, ਇੰਟੈਲੀਜੈਂਟ ਲੋਕਾਂ ਦੇ ਕੋਲੋਂ, ਜਿਹੜੇ ਸਕਾਲਰਸ ਲੋਕ ਨੇ, ਸਾਨੂੰ ਉਹਨਾਂ ਦੇ ਕੋਲੋਂ ਸਰਕਾਰਾਂ ਨੂੰ ਇਹ ਸਲਾਹ ਲੈ ਕੇ ਫਿਰ ਉਹਨੂੰ ਅੱਗੇ ਤੋਰ ਲੈਣ ਗੱਲ ਨੂੰ, ਜੇ ਉਹ ਹੋ ਸਕਦੀ ਹੈ ਤਾਂ। ਜੇ ਕਿਸੇ ਪੱਖ ਤੋਂ ਕੋਈ ਸੁਝਾਅ ਆਵੇ ਜਾਂ ਕੋਈ ਦੂਸਰੀ ਗੱਲ ਆਵੇ, ਇਹਦਾ ਮਤਲਬ ਇਹ ਆ ਕਿ ਅਸੀਂ ਉਹ ਗੱਲ ਕਿਸੇ ਦੇ ਉੱਪਰ ਥੋਪ ਰਹੇ ਹਾਂ। ਇਹ ਚੀਜ਼ਾਂ ਤਾਂ ਸਰਕਾਰਾਂ ਨੇ ਸਰ ਦੇਖਣੀਆਂ ਹੁੰਦੀਆਂ ਨੇ ਕਿ ਆਇਆ ਕੋਈ ਵੀ ਵਿਅਕਤੀ ਕੋਈ, ਮੈਂ ਚਾਰ ਗੱਲਾਂ ਦਾ ਸੁਝਾਅ ਦੇ ਸਕਦਾ, ਇਹਦਾ ਮਤਲਬ ਇਹ ਆ ਕਿ ਅਸੀਂ ਉਸ ਚੀਜ਼ ਨੂੰ ਕਿਸੇ ਨਸ਼ੇ ਵੱਲ ਧੱਕਣ ਦੀਆਂ ਗੱਲਾਂ ਕਰ ਰਹੇ ਹੋ। ਹਾਂ, ਜਿਹੜੀ ਗੱਲ ਹੁਣ ਡੋਪ ਟੈਸਟ ਵਾਲੀ ਆ, ਹੁਣ ਕੋਈ ਨਾ ਕੋਈ ਜੇ ਬੁਲਾਰਾ ਬੈਠਾ, ਮੈਨੂੰ ਨਹੀਂ ਪਤਾ ਕੋਈ ਹੈਗਾ ਕਿ ਨਹੀਂ ਹੈਗਾ, ਸਾਰਿਆਂ ਤੋਂ ਪਹਿਲਾਂ
ਨਹੀਂ ਨਹੀਂ, ਬੁਲਾਰਾ ਕੋਈ ਨਹੀਂ ਹੈ, ਤੁਹਾਡਾ ਰਿਐਕਸ਼ਨ ਲੈਣ ਲਈ ਤੁਹਾਨੂੰ ਜੋੜਿਆ।
ਜੇ ਉਹ ਸੁਣਦੇ ਨੇ, ਕਿਉਂਕਿ ਨਿਊਜ਼ 18 ਨੂੰ ਸਾਰੀ ਦੁਨੀਆ ਸੁਣ ਰਹੀ ਆ, ਨਿਊਜ਼ 18 ਨੂੰ ਸਾਰੀ ਦੁਨੀਆ ਨੇ ਸੁਣਨਾ ਯਾਰ, ਤੇ ਇਸ ਕਰਕੇ ਸਾਰੇ ਲੋਕ ਇਹ ਮੇਰੀ ਗੱਲ ਨੂੰ ਜ਼ਰੂਰ ਸੁਣਨ ਕਿ ਸਾਰਿਆਂ ਤੋਂ ਪਹਿਲਾਂ ਪੰਜਾਬ ਦੀ ਵਿਧਾਨ ਸਭਾ ਦੇ ਜਿੰਨੇ ਐਮਐਲਏ ਨੇ, ਇਨਕਲੂਡ ਸੀਐਮ ਸਾਹਿਬ, ਮਿਨਿਸਟਰ ਸਾਹਿਬ, ਕਿਉਂਕਿ ਚੀਮਾ ਸਾਹਿਬ ਨੇ ਕਿਹਾ ਵੀ ਕਾਂਗਰਸੀਆਂ ਦਾ ਡੋਪ ਟੈਸਟ ਹੋਣਾ ਚਾਹੀਦਾ, ਲਿਆਓ ਸਵੇਰੇ ਕਰਵਾਓ ਔਰ ਹੋਵੇ PGI ਜਾਂ ਹੋਰ ਸਰਕਾਰੀ ਅਦਾਰਿਆਂ ਦੇ ਵਿੱਚ।
ਹੂੰ ਹੂੰ ਨਹੀਂ ਕੋਹਲੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਵੀ ਜ਼ਿਕਰ ਕੀਤਾ harpal cheema ਨੇ, ਕਾਂਗਰਸ ਤੇ ਅਕਾਲੀ ਦਲ ਦੇ ਲੀਡਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਉਹ ਇਹ ਕਹਿ ਰਹੇ ਨੇ।
ਮੈਂ ਤਾਂ ਕਹਿੰਦਾ ਕੋਈ ਵੀ ਹੋਵੇ, ਜੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਤਾਂ ਅਕਾਲੀ ਦਲ ਦੇ ਐਮਐਲਏ ਵੀ ਹੈਗੇ ਨੇ।
ਕੋਹਲੀ ਸਾਹਿਬ ਬਣੇ ਰਹਿਣਾ ਸਾਡੇ ਨਾਲ। ਆਮ ਆਦਮੀ ਪਾਰਟੀ ਦੇ ਆਗੂ ਬੱਬੀ ਬਾਦਲ ਵੀ ਜੁੜ ਚੁੱਕੇ ਨੇ। ਬੱਬੀ ਬਾਦਲ ਜੀ, ਤੁਹਾਡਾ ਸਵਾਗਤ ਹੈ News18 Punjab ਤੇ। ਕੋਟਲੀ ਸਾਹਿਬ ਜੁੜੇ ਹੋਏ ਨੇ। ਹਰਪਾਲ ਸਿੰਘ ਚੀਮਾ ਦਾ ਜੋ ਬਿਆਨ ਹੈ ਉਸ ਨੂੰ ਲੈ ਕੇ ਮੈਂ ਸਵਾਲ ਕੀਤਾ ਉਹਨਾਂ ਨੂੰ, ਉਹ ਤਾਂ ਇਹ ਕਹਿ ਰਹੇ ਨੇ ਕਿ ਸਾਰਿਆਂ ਦਾ ਡੋਪ ਟੈਸਟ ਹੋਵੇ, ਮੁੱਖ ਮੰਤਰੀ ਤੋਂ ਲੈ ਕੇ ਜਿੰਨੇ ਮੰਤਰੀ ਨੇ, ਜਿੰਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਬਾਕੀ ਪਾਰਟੀਆਂ ਦੇ ਵਿਧਾਇਕ ਨੇ, ਸਾਰਿਆਂ ਦਾ ਡੋਪ ਟੈਸਟ ਕਰਵਾਇਆ ਜਾਵੇ।
ਬਿਲਕੁਲ ਜੀ, ਔਰ ਇਹ ਸੁਝਾਅ ਜਿਹੜਾ ਹੈ ਇਹ ਸਾਡੇ ਵੱਲੋਂ ਆਇਆ ਹੈ। ਸਭ ਤੋਂ ਪਹਿਲਾਂ ਅਸੀਂ ਕਿਹਾ, harpal cheema ਜੀ ਨੇ ਇਹ ਗੱਲ ਕਹੀ ਹੈ ਕਿ ਪੋਲਿਟਿਕਸ ਦੇ ਵਿੱਚ ਜਿੰਨੇ ਆਗੂ ਹੈ, ਚਾਹੇ ਕਿਸੇ ਪਾਰਟੀ ਦੇ ਹੈ, ਤੇ ਸਭ ਤੋਂ ਬਿਹਤਰ ਹੋਊਗਾ ਵੀ ਜੇ ਉਹਨਾਂ ਤੋਂ ਡੋਪ ਟੈਸਟ ਹੋਵੇ।
ਹੂੰ
ਤੇ ਦੂਸਰੇ ਨੰਬਰ ਤੇ ਮੈਂ ਬੇਨਤੀ ਕਰੂੰਗਾ ਰਾਜਾ ਵੜਿੰਗ ਜੀ ਨੂੰ ਵੀ ਕਿ ਰਾਜਾ ਜੀ, ਤੁਸੀਂ ਬਾਰ-ਬਾਰ ਜਿਹੜਾ ਅਫੀਮ ਦੀ ਖੇਤੀ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਇੱਕ ਹੈਜੇ ਦੀ ਬਿਮਾਰੀ ਹੁੰਦੀ ਹੈ, ਇੱਕ ਟੀਬੀ ਦੀ ਬਿਮਾਰੀ ਹੁੰਦੀ ਹੈ। ਹੈਜੇ ਦੀ ਬਿਮਾਰੀ 'ਚ ਬੰਦਾ 2 ਦਿਨਾਂ 'ਚ ਮਰ ਜਾਂਦਾ ਹੈ, ਟੀਬੀ ਦੀ ਬਿਮਾਰੀ 'ਚ ਹੋ ਸਕਦਾ 15-20 ਸਾਲ ਬਾਅਦ ਮਰੇ, ਪਰ ਮਰਦੇ ਦੋਹੇ ਹੈ।
ਹੂੰ
ਤੇ ਜੇ ਰਾਜਾ ਵੜਿੰਗ ਜੀ ਇਹ ਸੋਚਦੇ ਨੇ ਕਿ ਅਫੀਮ ਦੀ ਮਤਲਬ ਜਿਹੜਾ ਨਸ਼ਾ ਹੈ ਉਹ ਸ਼ਾਇਦ ਪੰਜਾਬ ਨੂੰ ਬਾਕੀ ਨਸ਼ਿਆਂ ਤੋਂ ਬਚਾ ਲੂਗਾ, ਤਾਂ ਮੈਂ ਸਮਝਦਾ ਇਹ ਉਹਨਾਂ ਦੀ ਬਹੁਤ ਵੱਡੀ ਗਲਤਫਹਿਮੀ ਹੈ। ਰਾਜਾ ਵੜਿੰਗ ਜੀ ਦੀ ਮੈਂ ਕੁਆਲੀਫਿਕੇਸ਼ਨ ਚੈੱਕ ਕੀਤੀ ਸੀ ਨੈੱਟ ਤੇ ਹੁਣੀ ਥੋੜੀ ਦੇਰ ਪਹਿਲਾਂ, ਤੇ ਉੱਥੇ ਮੈਟ੍ਰਿਕੂਲੇਸ਼ਨ ਆਈ ਸੀ, ਮਤਲਬ 10th ਪਾਸ ਹੈ।
ਹੂੰ
ਤੇ ਇਹ ਜਿਹੜਾ ਵਿਸ਼ਾ ਹੈ, ਇਹ ਵਿਸ਼ਾ ਹੈਗਾ ਜੀ ਬਹੁਤ ਵੱਡੇ ਮਾਹਰਾਂ ਦਾ, ਜਿਹੜੇ PhD ਕੀਤੀ ਹੋਈ ਹੈ, ਜਿਹੜੇ ਸਾਈਕੋਲੋਜਿਸਟ ਹੈ, ਜਿਹੜੇ ਨਸ਼ੇ ਦੇ ਉੱਤੇ ਰਿਸਰਚ ਕਰ ਰਹੇ ਹੈ, ਇਹ ਉਹਨਾਂ ਦਾ ਵਿਸ਼ਾ ਹੈ।
ਹੂੰ ਹੂੰ
ਰਾਜਾ ਵੜਿੰਗ ਜੀ ਨੂੰ ਇਹਨੂੰ ਰਾਜਨੀਤੀ ਵਿੱਚ ਨਾ ਵਰਤਣ।
ਹੂੰ
ਰਾਜਾ ਜੀ ਨੇ ਇੰਨੇ ਸਾਲ ਜਦੋਂ ਸਰਕਾਰਾਂ ਵਿੱਚ ਰਹੇ, ਉਦੋਂ ਤਾਂ ਰਾਜਾ ਜੀ ਨੇ ਕਦੇ ਵੀ ਨਹੀਂ ਇਹ ਗੱਲ ਤੇ ਕੋਈ ਗੱਲ ਕੀਤੀ।
ਜੀ
ਜਦੋਂ ਕਾਂਗਰਸ ਸਰਕਾਰ 'ਚ ਸੀ ਉਦੋਂ ਵੀ ਨਹੀਂ ਕਦੇ ਗੱਲ ਹੋਈ, ਫਿਰ ਆਪੋਜੀਸ਼ਨ 'ਚ ਜਾ ਕੇ ਹੀ ਕਿਉਂ ਯਾਦ ਆਉਂਦਾ ਇਹਨਾਂ ਨੂੰ ਆਹ ਗੱਲਾਂ?
ਜੀ ਹਾਂਜੀ ਕੋਹਲੀ ਸਾਹਿਬ, ਇੱਕ ਤਾਂ ਤੁਸੀਂ ਜਿਹੜਾ ਪੁਆਇੰਟ ਚੁੱਕਿਆ ਸੀਗਾ, ਤਾਂ ਬੱਬੀ ਬਾਦਲ ਜੀ ਤਾਂ ਇਹ ਕਹਿ ਰਹੇ ਨੇ ਕਿ ਉਹਨਾਂ ਨੇ ਪਹਿਲ ਹੀ ਉਹਨਾਂ ਨੇ ਕੀਤੀ, ਉਹਨਾਂ ਨੇ ਖੁਦ ਇਹ ਗੱਲ ਕਹੀ ਹੈ ਕਿ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ, ਚਾਹੇ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਚਾਹੇ ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਐਮਐਲਏ ਹੈ।
ਮੈਂ ਤਾਂ ਕਹਿ ਰਿਹਾ ਕਿ ਦੱਸੋ, ਆ ਬੁਲਾਰੇ ਸਾਹਿਬ ਬੈਠੇ ਆ ਇੱਥੇ, ਤਰੀਕ ਸਮਾਂ ਸੀਮਾ ਤੈਅ ਕਰ ਲਓ, ਲੁਧਿਆਣੇ ਦਾ ਇਲੈਕਸ਼ਨ ਵੀ ਛੱਡ ਕੇ ਆ ਜਾਂਗੇ, ਸੀਐਮ ਸਾਹਿਬ ਨੂੰ ਵੀ ਬੁਲਾ ਲਓ, ਸਾਰੇ ਮਿਨਿਸਟਰਸ ਨੂੰ ਬੁਲਾ ਲਓ, ਸਾਰਿਆਂ ਨੂੰ ਬੁਲਾ ਲਓ, ਸਪੀਕਰ ਸਾਹਿਬ ਇੱਕ ਜਾਰੀ ਕਰ ਦੇਣ ਪੱਤਰ ਤੇ ਅਸੀਂ ਆ ਜਾਂਦੇ ਆ ਤੇ ਸਾਡਾ ਟੈਸਟ ਕਰਵਾ ਲੈਣ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਜਾਏਗਾ।
ਹੂੰ ਹੂੰ
ਜਾਣੀ ਸਾਨੂੰ ਐਮਐਲਏ ਨੂੰ ਯਾਰ ਤੁਸੀਂ ਨਸ਼ੇੜੀ ਕਹਿ ਰਹੇ ਹੋ। ਮੈਂ ਤਾਂ ਬੜਾ ਹੈਰਾਨ ਹੈ ਕਿ ਸਾਨੂੰ ਤੁਸੀਂ ਕਦੇ ਕਦੇ ਕੱਲ ਤੁਹਾਡੇ ਚੈਨਲ ਤੇ ਮੈਂ ਬੈਠਾ ਸੀ, ਕਹਿੰਦੇ ਸੀ ਕਾਂਗਰਸੀਆਂ ਦਾ DNA ਖਰਾਬ ਹੈ।
ਹੂੰ
ਤਾਂ ਮਤਲਬ ਅਜਿਹੀਆਂ ਗੱਲਾਂ ਕਰਕੇ ਕੀ ਆਪਾਂ ਪੰਜਾਬ ਨੂੰ ਚੰਗੇ ਪਾਸੇ ਲਿਜਾ ਸਕਦੇ ਹਾਂ? ਕਰਾ ਲਓ ਡੋਪ ਟੈਸਟ, ਸਵੇਰੇ ਕਰਾਉਣਾ, ਆਜੋ ਤੁਸੀਂ ਦੱਸੋ, ਨਿਊਜ਼ ਚੈਨਲ ਦੇ ਉੱਤੇ ਆਪਾਂ ਸਮਾਂ ਸੀਮਾ ਤੈਅ ਕਰ ਲਈਏ, ਅਸੀਂ ਇਲੈਕਸ਼ਨ ਛੱਡ ਕੇ ਆ ਜਾਂਗੇ।
ਹੂੰ ਲਓ ਬੱਬੀ ਬਾਦਲ ਜੀ, ਤਰੀਕ ਦੱਸ ਦਿਓ, ਕਹਿ ਰਹੇ ਕਿ ਤਰੀਕ ਦੱਸੋ ਕਿਸ ਦਿਨ ਡੋਪ ਟੈਸਟ ਕਰਵਾਉਣਾ ਹੈ।
ਮੈਂ ਖੁਦ ਹਾਜ਼ਰ ਹੋਵਾਂਗਾ।
ਦੇਖੋ, ਮੇਰੇ ਤੋਂ ਤਾਂ ਮੇਰੇ ਤੋਂ ਤਾਂ ਕੋਟਲੀ ਸਾਹਿਬ ਸੀਨੀਅਰ ਵੀ ਹੈ ਤੇ ਤਜਰਬੇਕਾਰ ਵੀ ਹੈ, ਇਹ ਵਿਧਾਇਕ ਵੀ ਹੈ। ਮੇਰਾ ਤਾਂ ਸੁਪਨਾ ਹੀ ਸੀ, ਅਜੇ ਤੱਕ ਮੈਨੂੰ ਤਾਂ ਬੂਰ ਨਹੀਂ ਪਿਆ, ਪਰ ਮੈਂ ਮਹਿਸੂਸ ਕਰਦਾ ਕਿ ਬਿਲਕੁਲ ਅਸੀਂ ਆਪਣੀ ਹਾਈ ਕਮਾਂਡ ਨਾਲ ਗੱਲ ਕਰ ਲੈਂਦੇ ਹਾਂ। ਕੋਟਲੀ ਸਾਹਿਬ ਇੱਕ ਐਗਜ਼ਾਮਪਲ ਸੈੱਟ ਹੋ ਜਾਊਗਾ। ਪੰਜਾਬ ਦੇ ਲੋਕ ਵੀ ਇਹੀ ਚਾਹੁੰਦੇ ਹੈ, ਪੰਜਾਬ ਦੀ ਜਨਤਾ ਵੀ ਇਹੀ ਚਾਹੁੰਦੀ ਹੈ, ਔਰ ਅਸੀਂ ਮਹਿਸੂਸ ਕਰਦੇ ਹਾਂ ਵੀ ਜੇ ਇਹ ਹੋ ਜਾਊਗਾ ਤਾਂ ਫਿਰ ਪੰਜਾਬ ਦੇ ਵਿੱਚ ਇੱਕ ਵੱਡਾ ਕਦਮ ਚੱਕਿਆ ਜਾਊਗਾ, ਜਿਹੜਾ ਸੈਂਸਸ ਕਰਾਉਣਾ ਹੈ ਆਪਾਂ ਨਸ਼ਿਆਂ ਤੇ। ਉਹ ਆਪਾਂ ਪੰਜਾਬ ਦੇ ਵਿੱਚ ਸੈਂਸਸ ਵੀ ਕਰਾ ਰਹੇ ਹਾਂ ਆਮ ਆਦਮੀ ਪਾਰਟੀ ਵੱਲੋਂ, ਤਾਂ ਉਹਦੀ ਜਸਟੀਫਿਕੇਸ਼ਨ ਵੀ ਹੋ ਜਾਊਗੀ ਲੋਕਾਂ ਦੇ ਮਨਾਂ 'ਚ ਕਿ ਜਦੋਂ ਇਹਨਾਂ ਨੇ ਆਪਣਾ ਕਰਾ ਲਿਆ ਤਾਂ ਫਿਰ ਇਹ ਸਾਡਾ ਵੀ ਕਰਾ ਸਕਦੇ ਆ।
ਜੀ ਸੋ ਮੈਂ ਜੀ, ਕੋਟਲੀ ਸਾਹਿਬ ਕਹਿ ਰਹੇ ਕਿ ਆਮ ਆਦਮੀ ਪਾਰਟੀ ਕਾਂਗਰਸੀ ਵਿਧਾਇਕਾਂ ਨੂੰ ਨਸ਼ੇੜੀ ਕਹਿ ਰਹੀ ਹੈ।
ਨਹੀਂ ਨਹੀਂ, ਬਿਲਕੁਲ ਇਹ ਗੱਲ ਨਹੀਂ ਹੈ। ਬਹੁਤ ਸਤਿਕਾਰਯੋਗ ਹੈ, ਜਿਨ੍ਹਾਂ ਨੂੰ ਲੋਕ ਚੁਣ ਕੇ ਭੇਜਦੇ ਨੇ ਉਹ ਲੋਕਤੰਤਰ ਦੇ ਵਿੱਚ ਵੱਡੇ ਵੱਡੇ ਹੁੰਦੇ ਨੇ। ਅਸੀਂ ਕਦੇ ਵੀ ਇਹ ਸੋਚ ਵੀ ਨਹੀਂ ਸਕਦੇ ਕਿ ਸਾਡੇ ਜਿਹੜੇ ਵਿਧਾਇਕ ਹੈ, ਜਿਨ੍ਹਾਂ ਨੂੰ ਲੋਕਾਂ ਦਾ ਮਤਲਬ ਮਤ ਪ੍ਰਾਪਤ ਹੈ, ਲੋਕਾਂ ਦਾ ਜਿਨ੍ਹਾਂ ਤੇ ਮੋਹਰ ਲੱਗੀ ਹੋਈ ਹੈ। ਸੋ ਅਸੀਂ ਤਾਂ ਕਹਿੰਦੇ ਆ ਕਿ ਠੀਕ ਹੈ, ਨੀਵੀਂ ਪੱਧਰ ਦੀ ਸ਼ਬਦਾਵਲੀ ਸਿਆਸਤ ਵਿੱਚ ਨਹੀਂ ਵਰਤੀ ਜਾਣੀ ਚਾਹੀਦੀ। ਕੋਟਲੀ ਸਾਹਿਬ ਦਾ ਤਾਂ ਮੈਂ ਮਨੋਂ ਸਤਿਕਾਰ ਕਰਦਾ, ਇਹ ਤਾਂ ਵੱਡੇ ਕਰੂਸੇਡਰ ਨੇ, ਕਾਂਸ਼ੀ ਰਾਮ ਜੀ ਦੀ ਮੂਵਮੈਂਟ ਦੇ ਅਸਲੀ ਹੱਕਦਾਰ ਹੈ ਇਹ, ਮੈਂ ਤਾਂ ਇਹਨਾਂ ਦਾ ਪਰਸਨਲੀ ਸਤਿਕਾਰ ਕਰਦਾ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਜੀ ਕੋਟਲੀ ਸਾਹਿਬ।
ਦੇਖੋ, ਗੱਲ ਫਿਰ ਉੱਥੇ ਹੀ ਆ ਕੇ ਖੜ ਗਈ ਹੈ। ਇੱਕ ਪਾਸੇ ਤੁਸੀਂ harpal cheema ਜੀ ਦੇ ਬਿਆਨ ਦੇ ਮੁਤਾਬਕ ਕਿਹਾ ਕਿ ਕਾਂਗਰਸੀਆਂ ਦਾ ਤੇ ਦੂਸਰੀਆਂ ਪਾਰਟੀਆਂ ਦੇ ਆਗੂਆਂ ਦਾ ਡੋਪ ਟੈਸਟ ਕਰਵਾਓ, ਤੇ ਆਗੂ ਕੌਣ ਨੇ? ਐਮਐਲਏ, ਪ੍ਰਧਾਨ, ਹੋਰ ਸਾਰੇ ਇਹੀ ਆਗੂ ਹੁੰਦੇ ਨੇ ਜਾਂ ਜਿਹੜੇ ਕੋਈ ਅਹੁਦੇਦਾਰ ਹੁੰਦੇ ਨੇ।
ਜੀ,
ਇਹਨਾਂ ਤੋਂ ਬਿਨਾਂ ਹੋਰ ਆਗੂ ਕਿਹੜੇ ਹੁੰਦੇ ਨੇ? ਫਿਰ ਇਹ ਦੋਸ਼ ਕਿਹਦੇ ਤੇ ਲਾ ਰਹੇ? ਜਾਂ ਤਾਂ ਨਾਂ ਦੱਸ ਦੇਣ ਵੀ ਫਲਾਣੇ ਦਾ ਡੋਪ ਟੈਸਟ ਕਰਾ ਲਓ ਕਾਂਗਰਸੀ ਦਾ ਪਹਿਲਾਂ, ਫਿਰ ਆਪਾਂ ਕਰ ਲੈਂ। ਜਦ ਤੁਸੀਂ ਸਾਡੀ ਪਾਰਟੀ ਨੂੰ ਹੀ ਨਿੰਦ ਰਹੇ ਹੋ ਕਿ ਅਕਾਲੀ ਦਲ ਵਾਲਿਆਂ ਨੂੰ ਵੀ ਕਹਿ ਰਹੇ ਆ। ਮੈਂ ਤੁਹਾਡਾ ਚੀਮਾ ਸਾਹਿਬ ਦਾ ਬਿਆਨ ਹੀ ਸੁਣਿਆ, ਆਪਾਂ ਉਹਦੇ ਤੇ ਬਹਿਸ ਕਰ ਰਹੇ ਨਾ, ਉਹਦੇ ਤੇ ਹੀ ਆਪਾਂ ਡਿਸਕਸ਼ਨ ਕਰ ਰਹੇ ਹਾਂ, ਤਾਂ ਫਿਰ ਉਹ ਕਹਿ ਕਿਹਨੂੰ ਰਹੇ? ਜਾਂ ਤਾਂ ਨਾਂ ਲੈ ਦੇਣ। ਚਲੋ ਮੈਂ ਤਾਂ ਨਾਂ ਲੈ ਰਿਹਾ, ਮੈਂ ਤਾਂ ਇਹ ਵੀ ਕਹਿ ਰਿਹਾ ਕਿ ਸ਼ੁਰੂਆਤ ਜਿਹੜੀ ਆ ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਕਰਵਾ ਲਓ, ਨਾਲ ਅਸੀਂ ਚੱਲਦੇ ਸਾਰੇ ਐਮਐਲਏ ਸਾਰੇ ਇਕੱਠੇ ਕਰਾ ਲਾਂਗੇ, ਪਹਿਲਾਂ ਉਹਨਾਂ ਦਾ ਕਰਾ ਲਓ।
ਨਹੀਂ ਕੋਟਲੀ ਜੀ, ਬੱਬੀ ਬਾਦਲ ਜੀ ਕਹਿ ਰਹੇ ਕਿ ਕੋਈ ਨਹੀਂ, ਹਾਈ ਕਮਾਂਡ ਦੇ ਨਾਲ ਇਸ ਮੁੱਦੇ ਤੇ ਗੱਲ ਕਰ ਲਵਾਂਗੇ ਤੇ ਫਿਰ ਉਸ ਤੋਂ ਬਾਅਦ ਅਗਲਾ ਫੈਸਲਾ ਹੋਵੇਗਾ।
ਜਿੱਦਣ ਮਾਨਯੋਗ ਤੇਜਾ ਜੀ, ਜਿੱਦਣ ਪੰਜਾਬ ਦੀ ਅਸੈਂਬਲੀ ਦੇ ਅੰਦਰ ਇਹ ਸਵਾਲ ਆਇਆ ਹੈ ਕਿ ਅਸੀਂ ਨਸ਼ੇ ਦੀ ਜਿਹੜੀ ਆ ਉਹ ਸੈਂਸਸ ਕਰਾਵਾਂਗੇ, ਅਸੀਂ ਤਾਂ ਉਡੀਕ ਰਹੇ ਹਾਂ ਕਿ ਕਿਸ ਦਿਨ ਤੋਂ ਸ਼ੁਰੂ ਹੋਣਾ। ਉਸ ਦਿਨ ਵੀ ਮੈਂ ਤਾਂ ਹਾਊਸ ਦੇ ਬਾਹਰ ਵੀ ਕਿਹਾ ਸੀ, ਸ਼ਾਇਦ ਅੰਦਰ ਮੈਨੂੰ ਮੌਕਾ ਨਹੀਂ ਮਿਲਿਆ ਗੱਲ ਕਰਨ ਦਾ, ਤੇ ਇਹਦੀ ਅੱਜ ਤੋਂ ਹੀ ਸ਼ੁਰੂਆਤ ਕਰਵਾ ਲਈ ਜਾਵੇ ਤਾਂ ਮੇਰੇ ਖਿਆਲ ਦੇ ਅੰਦਰ ਇੱਕ ਚੰਗਾ ਹੋਏਗਾ। ਜੇ ਸਰਕਾਰ ਚਾਹੁੰਦੀ ਆ ਕਿ ਕਿਹੜੇ ਲੋਕ ਇਸ ਪੱਖ ਦੇ ਵਿੱਚ ਵਿਚਰੇ ਨੇ ਜਾਂ ਉਹ ਕਿਸੇ ਗਲਤ ਪਾਸੇ ਗਏ ਨੇ, ਉਹਨਾਂ ਨੂੰ ਚੰਗੇ ਪਾਸੇ ਲੈ ਕੇ ਆਈਏ, ਇੱਕ ਚੰਗੀ ਗੱਲ ਹੈ। ਮੈਂ ਇਹਨੂੰ ਮਾੜਾ ਨਹੀਂ ਕਹਿ ਰਿਹਾ, ਪਰ ਇਹਦੀ ਸ਼ੁਰੂਆਤ ਕਿਸੇ ਤੋਂ ਕਰਨੀ ਪਏਗੀ ਨਾ। ਇਹਦੀ ਸ਼ੁਰੂਆਤ ਕੌਣ ਕਰੇਗਾ? ਇਹਦੀ ਸ਼ੁਰੂਆਤ ਸਭ ਤੋਂ ਪਹਿਲਾਂ ਜਿਹੜਾ ਸਾਡੇ ਤੇ ਦੋਸ਼ ਲਾਇਆ ਅੱਜ harpal cheema ਜੀ ਨੇ ਕਿ ਅਕਾਲੀ ਦਲ ਦੇ ਔਰ ਕਾਂਗਰਸ ਦੇ ਲੀਡਰ ਜਿਹੜੇ ਜਿਹੜੀ ਨੇ ਇਹਨਾਂ ਦੇ ਡੋਪ ਟੈਸਟ ਕਰਾਓ। ਮੈਂ ਉਹਦੇ ਸੰਦਰਭ ਦੇ ਵਿੱਚ ਕਹਿ ਰਿਹਾ ਕਿ ਇਹਦੀ ਸ਼ੁਰੂਆਤ ਪੰਜਾਬ ਦੀ ਕੈਬਨਿਟ, ਪੰਜਾਬ ਦੇ ਐਮਐਲਏ ਤੋਂ ਕਰ ਦੇਣੀ ਚਾਹੀਦੀ ਹੈ ਤਾਂ ਕਿ ਪਤਾ ਲੱਗ ਜਾਵੇ।
ਠੀਕ ਹੈ, ਠੀਕ ਹੈ, ਠੀਕ ਹੈ ਕੋਟਲੀ ਜੀ, ਬੱਬੀ ਬਾਦਲ ਜੀ, ਫਾਈਨਲ ਰਿਐਕਸ਼ਨ ਦੇ ਦਿਓ ਕੁਝ ਥੋੜੇ ਸਮੇਂ 'ਚ।
ਇਹਦਾ ਜਵਾਬ ਦੇਣ ਬੱਬੀ ਬਾਦਲ।
ਦੇਖੋ, ਮੈਂ ਬਿਲਕੁਲ ਕਹਿਣਾ ਕਿ ਨਾ ਸਿਰਫ ਐਮਐਲਏਆਂ ਦਾ ਜਾਂ ਆਗੂਆਂ ਦਾ, ਬਲਕਿ ਸ਼੍ਰੋਮਣੀ ਕਮੇਟੀ ਦੇ ਵੀ ਸਾਰੇ ਮੈਂਬਰਾਂ ਦਾ ਹੋਣਾ ਚਾਹੀਦਾ ਹੈ। ਇੱਕ ਤਰ੍ਹਾਂ ਨਾਲ ਪੰਜਾਬ ਦੇ ਅੰਦਰ ਇਹ ਰੈਵੋਲੂਸ਼ਨਰੀ ਪਹਿਲਾ ਕਦਮ ਹੋਵੇ, ਜਦੋਂ ਧਾਰਮਿਕ ਵੀ ਸਾਨੂੰ ਆਪਾਂ ਨੂੰ ਲੈ ਆਉਣਾ ਚਾਹੀਦਾ। ਸ਼੍ਰੋਮਣੀ ਕਮੇਟੀ ਵੀ ਆਪਣੇ ਪੰਥਕ ਮਸਲਿਆਂ ਤੇ ਸੂਤਰਧਾਰ ਹੈ, ਸੋ ਬੜੀ ਅਹਿਮ ਜਥੇਬੰਦੀ ਹੈ, ਉਹਨਾਂ ਦਾ ਵੀ ਕਰੀਏ ਤੇ ਸਿਆਸੀ ਲੋਕਾਂ ਦਾ ਵੀ ਕਰੀਏ। ਪਰ ਮੈਂ ਕੋਟਲੀ ਸਾਹਿਬ ਨੂੰ ਇਹ ਜ਼ਰੂਰ ਕਹਿਣਾ ਹੈ ਕਿ ਰਾਜਾ ਵੜਿੰਗ ਜੀ ਦੇ ਬਿਆਨ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ ਹੈ, ਜਿਹੜਾ ਉਹ ਕਹਿੰਦੇ ਆ ਕਿ ਅਫੀਮ ਨਸ਼ੇ ਦਾ ਤੋੜ ਹੈ ਚਿੱਟੇ ਦਾ, ਇਹਦੇ ਬਾਰੇ ਕੀ ਸੋਚਦੀ ਹੈ ਕਾਂਗਰਸ?
ਨਹੀਂ ਕੋਟਲੀ ਜੀ, ਮੈਂ ਸਵਾਲ ਕੀਤਾ ਸੀ। ਕੋਟਲੀ ਜੀ, ਇੱਕ ਵਾਰ ਫਿਰ ਦੱਸ ਦਿਓ ਕਿ ਇਹ ਬਿਆਨ ਰਾਜਾ ਵੜਿੰਗ ਸਾਹਿਬ ਦਾ ਨਿੱਜੀ ਬਿਆਨ ਹੈ ਜਾਂ ਪੰਜਾਬ ਕਾਂਗਰਸ ਸਪੋਰਟ ਕਰਦੀ ਹੈ? ਬੱਬੀ ਬਾਦਲ ਜੀ ਉਹੀ ਸਵਾਲ ਕਰ ਰਹੇ ਨੇ। ਕੋਟਲੀ ਜੀ, ਸ਼ਾਇਦ ਕੋਹਲੀ ਸਾਹਿਬ ਮੇਰੀ ਆਵਾਜ਼ ਨਹੀਂ ਸੁਣ ਪਾ ਰਹੀ। ਕੋਹਲੀ ਸਾਹਿਬ, ਬੱਬੀ ਬਾਦਲ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਸਿੱਧੇ ਤੌਰ ਤੇ ਜਿਹੜਾ ਮੁੱਦਾ ਹੈ ਜਿਸ ਤੋਂ ਸ਼ੁਰੂਆਤ ਹੁੰਦੀ ਹੈ ਰਾਜਾ ਵੜਿੰਗ ਦੇ ਬਿਆਨ ਤੋਂ, ਦਰਅਸਲ ਇਸ ਪੂਰਾ ਮੁੱਦੇ ਦਾ ਜਿਹੜੀ ਕਿ ਸ਼ੁਰੂਆਤ ਹੁੰਦੀ ਹੈ, ਅਫੀਮ ਦੀ ਖੇਤੀ ਦੀ ਵਕਾਲਤ ਕਰਦੇ ਨੇ ਰਾਜਾ ਵੜਿੰਗ, ਤੋਂ ਉਸ ਤੋਂ ਬਾਅਦ harpal cheema ਦੇ ਵੱਲੋਂ ਰਾਜਾ ਵੜਿੰਗ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। harpal cheema ਦਾ ਕਹਿ ਕਿ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ। harpal cheema ਨੇ ਇਹ ਵੀ ਤਿੱਖਾ ਨਿਸ਼ਾਨਾ ਸਾਧਿਆ ਕਿ ਰਾਜਾ ਵੜਿੰਗ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇ।